ਸਤਿਗੁਰੂ ਸਾਹਿਬ ਜੀ ਦੀ ਸਾਜੀ ਨਵਾਜੀ, ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਦੀ ਜਿਹੜੀ ਵੀਡੀਓ ਆ ਥੋੜੀ ਜਿਹੀ ਵੱਡੀ ਹੋ ਜੂਗੀ, ਕਿਉਂਕਿ ਮੈਂ ਜਿਹੜੀ ਕੋਈ ਵੀ ਗੱਲ ਦੱਸਦਾ ਹੁੰਦਾ, ਮੈਂ ਡਿਟੇਲ ਦੇ ਨਾਲ ਹੀ ਦੱਸਦਾ ਹੁੰਦਾ। ਮੈਂ ਅੱਧੀ ਅਧੂਰੀ ਗੱਲ ਨਹੀਂ ਦੱਸਦਾ ਹੁੰਦਾ ਕਿ ਆਪਾਂ ਇੱਕ ਮਿੰਟ ਦੀ ਵੀਡੀਓ ਬਣਾਈਏ ਤੇ ਗੱਲ ਪੂਰੀ ਹੋਵੇ ਹੀ ਨਾ, ਨਾ ਤੁਹਾਡੇ ਫਾਇਦੇ 'ਚ ਕੋਈ ਆਵੇ, ਫਿਰ ਮੁੜ ਕੇ ਤੁਸੀਂ ਮੈਨੂੰ ਫੋਨ ਕਰੀ ਜਾਓ। ਸੋ ਇਸ ਕਰਕੇ ਮੈਂ ਡਿਟੇਲ ਦੇ ਨਾਲ ਹੀ ਸਾਰੀ ਗੱਲ ਦੱਸਣੀ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜਾ ਹਾਈ ਬਲੱਡ ਪ੍ਰੈਸ਼ਰ ਦਾ ਮੈਨੂੰ ਜਿਹੜਾ ਨੌਜਵਾਨਾਂ ਨੇ ਸਵਾਲ ਕੀਤਾ ਕਿ ਬਾਬਾ ਜੀ, ਹਾਈ ਬਲੱਡ ਪ੍ਰੈਸ਼ਰ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹਦਾ ਜਿਹੜਾ ਤੁਸੀਂ ਇਲਾਜ ਦੱਸੋ। ਇਹਦੇ 'ਚ ਇੱਕ ਦੋ ਮੈਂ ਤੁਹਾਨੂੰ ਚੀਜ਼ਾਂ ਦੱਸ ਦਿੰਦਾ ਕੁਝ, ਜਿਹੜੀਆਂ ਤੁਸੀਂ ਆਮ ਕਰਕੇ ਲੋਕ ਸਾਰੇ ਦੇਸੀ ਵਰਤਦੇ ਹੀ ਆ ਸਾਰੇ ਸਮਾਜ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਦਵਾਈ ਦਿੰਦੇ ਆਨੇ ਆ ਬਹੁਤ ਸਾਲਾਂ ਤੋਂ, ਪੈਂਤੀ ਸਾਲ ਹੋ ਗਏ ਸਾਨੂੰ ਦਵਾਈ ਦਿੰਦਿਆਂ ਨੂੰ ਤਰ੍ਹਾਂ। ਸੋ ਜਿਵੇਂ ਖਾਸ ਕਰਕੇ ਕਿਸੇ ਦਾ ਬੀਪੀ ਵੱਧਦਾ ਹੋਵੇ ਤਾਂ ਉਹ ਜੇ ਕਿਸੇ ਕੋਈ ਜ਼ਿਕਰ ਕਰੇ ਆਂਢ ਗੁਆਂਢ 'ਚ ਕਿਸੇ ਮਿੱਤਰ ਸੱਜਣ, ਮੇਰਾ ਬੀਪੀ ਵੱਧਦਾ, ਤੇ ਉਹਨੂੰ ਕਹਿਣਗੇ ਜੀ ਲਸਣ ਖਾ ਲਓ, ਲਸਣ ਖਾਣਾ ਸ਼ੁਰੂ ਕਰ ਲਓ, ਤੁਹਾਡਾ ਤੁਹਾਡਾ ਉਹਨਾਂ ਬੀਪੀ ਘਟ ਜਾਏਗਾ। ਜਾਂ ਫਿਰ ਉਹ ਸਲਾਹ ਦੇ ਦਿੰਦੇ ਆ ਜੀ ਤੁਸੀਂ ਆਮਲੇ ਦਾ ਚੂਰਨ, ਜਿਹੜਾ ਔਲਿਆਂ ਦਾ ਚੂਰਨ ਹੁੰਦਾ, ਆਮਲਾ ਚੂਰਨ ਖਾਣਾ ਸ਼ੁਰੂ ਕਰ ਲਓ। ਜਾਂ ਫਿਰ ਉਹ ਸਲਾਹ ਦੇ ਦਿੰਦੇ ਆ ਅਰਜਨ ਛਾਲ ਆ, ਉਹ ਲਿਆ ਕੇ ਕਾੜ੍ਹ ਕੇ ਪੀਣੀ ਸ਼ੁਰੂ ਕਰ ਲਓ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਆਪੋ ਆਪਣੀਆਂ ਜਿਹੜੀਆਂ ਸਲਾਹਾਂ ਉਹ ਸਾਰੇ ਦਿੰਦੇ ਆ, ਪਰ ਇਹਦੇ 'ਚ ਨਾ ਉਹ ਮੇਨ ਚੀਜ਼ ਨਹੀਂ ਕੰਸੀਡਰ ਕਰਦੇ ਹੈਗੇ, ਵਿਚਾਰ ਕਰਦੇ ਵੀ ਇਹ ਬਿਮਾਰੀ ਹੁੰਦੀ ਕਿੱਦਾਂ ਹੈ। ਇਹਦੇ ਦੋ ਤਿੰਨ ਕਾਰਨ ਹੁੰਦੇ ਆ ਜਿਹੜੀ ਬੀਪੀ ਵਧਣ ਦੀ ਬਿਮਾਰੀ ਹੁੰਦੀ ਹੈ। ਇੱਕ ਤਾਂ ਇਹ ਹੁੰਦਾ ਕਿ ਜਿਹੜਾ ਬਲੱਡ ਆ ਉਹਦੇ ਵਿੱਚ ਥਿਕਨੈਸ ਆਣੀ, ਬਲੱਡ ਦੇ ਵਿੱਚ ਚਰਬੀ ਦਾ ਜ਼ਿਆਦਾ ਬਣਨਾ, ਖੂਨ ਦਾ ਮੋਟਾ ਹੋ ਜਾਣਾ, ਸੰਘਣਾ ਹੋ ਜਾਣਾ। ਦੂਜੇ ਨੰਬਰ ਤੇ ਗੱਲ ਹੈਗੀ ਆ ਕਿ ਐਸਿਡਿਟੀ ਜ਼ਿਆਦਾ ਬਣਨੀ, ਪੇਟ ਦੇ ਵਿੱਚ ਅਪਚ ਰਹਿਣੀ, ਹਲਕੀ ਜਿਹੀ ਕਬਜ਼ ਰਹਿਣੀ, ਸਵੇਰ ਨੂੰ ਟਾਇਲਟ ਜਾਣੀ ਪਰ ਪੇਟ ਬਹੁਤਾ ਸਾਫ਼ ਨਹੀਂ ਹੋਣਾ ਹੈ, ਹਲਕੀ ਜਿਹੀ ਟੈਂਪਰੇਰੀ ਟਾਇਲਟ ਆਉਂਦੀ ਆ ਪਰ ਪੇਟ ਦੇ ਵਿੱਚ ਜਿਹੜਾ ਮਲ ਆ ਉਹ ਸੜਦਾ ਰਹਿੰਦਾ ਆ। ਉਹਦੇ ਨਾਲ ਗੈਸ ਬਣਦੀ ਆ। ਗੈਸ ਬਣਨ ਦੇ ਨਾਲ ਜਿਹੜਾ ਲੀਵਰ ਆ ਤੇ ਦਿਲ ਆ ਇਹ ਕਮਜ਼ੋਰ ਹੁੰਦੇ ਆ। ਦਿਲ ਦਾ ਜਿਹੜਾ ਜ਼ੋਰ ਲੱਗਣਾ ਸ਼ੁਰੂ ਹੋ ਜਾਂਦਾ, ਦਿਲ ਤੇਜ਼ ਤੇਜ਼ ਧੜਕਣ ਲੱਗ ਪੈਂਦਾ। ਕਈਆਂ ਦੀ ਧੜਕਣ ਵੱਧ ਕੇ ਬੀਪੀ ਤੇਜ਼ ਹੁੰਦਾ ਆ। ਉਹਦਾ ਕਾਰਨ ਇਹੀ ਆ ਕਿ ਜਿਹੜਾ ਦਿਲ ਆ ਉਹ ਜਲਦੀ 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 ਜਿਹੜਾ ਬਲੱਡ ਨੂੰ ਪੰਪ ਕਰਦਾ ਆ, ਜਦੋਂ ਜ਼ਿਆਦਾ ਧੱਕਾ ਦਿੰਦਾ ਆ ਖੂਨ ਨੂੰ, ਜਦੋਂ ਉਹਦਾ ਧੱਕਾ ਵੱਜਦਾ ਉਹਨਾਂ ਬੀਪੀ ਦੇ ਵਿੱਚ ਖੂਨ ਦੇ ਵਿੱਚ ਸੰਘਣਾਪਨ ਹੋ ਜਾਂਦਾ। ਕਹਿ ਲਓ ਕਿ ਜਿਹੜਾ ਖੂਨ ਦੀ ਚਾਲ ਆ ਉਹ ਬਹੁਤੀ ਨਹੀਂ ਹੈਗੀ, ਜਿੱਦਾਂ ਕਿ ਪਿੱਛੋਂ ਮੋਹਰਿਓਂ ਪਾਣੀ ਘੱਟ ਨਿਕਲਦਾ ਹੋਵੇ, ਪਿੱਛੋਂ ਵੱਧ ਛੱਡ ਦਈਏ ਤਾਂ ਪਾਣੀ ਇਕੱਠਾ ਹੋਣ ਲੱਗ ਪੈਂਦਾ, ਤੇ ਉਹਨੂੰ ਕਹਿੰਦੇ ਬੀਪੀ ਵੱਧ ਗਿਆ। ਉਹਨੇ ਜਿਹੜੀ ਦਿਲ ਦੀ ਕਮਜ਼ੋਰੀ ਇਹਦੇ ਵਿੱਚ ਮੇਨ ਹੈਗੀ ਆ, ਇਹ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ, ਕੋਈ ਵੀ ਚਾਹੇ ਦੁਨੀਆ ਦਾ ਕਿੱਡਾ ਵੱਡਾ ਡਾਕਟਰ, ਐਮ ਬੀ ਬੀ ਐਸ, ਕੋਈ ਕੋਈ ਵੀ ਆ, ਕਿਤੇ ਦਾ ਵੀ ਆ, ਇਹਦੇ ਵਿੱਚ ਦਿਲ ਦੀ ਹਾਰਟ ਦੀ ਜਿਹੜੀ ਕਮਜ਼ੋਰੀ ਆ ਉਹ ਹੈਗੀ ਆ। ਤੋ ਕਈਆਂ ਦੀ ਇਹ ਲੀਵਰ ਦੀ ਪ੍ਰੋਬਲਮ ਦੇ ਨਾਲ ਵੀ ਜੁੜੀ ਹੋਈ ਪ੍ਰੋਬਲਮ ਆ, ਹਿਰਦਾ ਰੋਗ ਜਿਹਨੂੰ ਕਹਿੰਦੇ। ਸੋ ਲੀਵਰ ਦੇ ਨਾਲ ਵੀ ਜਿਹੜਾ ਇਹ ਰੋਗ ਆ ਉਹ ਜੁੜਿਆ ਹੋਇਆ ਹੈਗਾ ਆ ਬੀਪੀ ਵਧਣ ਦਾ, ਠੀਕ ਹੈ। ਸੋ ਤੀਜੇ ਨੰਬਰ ਤੇ ਸਟ੍ਰੈਸ ਸਭ ਤੋਂ ਵੱਡੀ ਗੱਲ ਆ, ਠੀਕ ਹੈ। ਸਟ੍ਰੈਸ ਵਧਣ ਦੇ ਨਾਲ ਵੀ ਜਿਹੜਾ ਬੀਪੀ ਆ ਉਹ ਵੱਧਦਾ ਆ।
ਕਈਆਂ ਨੂੰ ਆਮ ਕਰਕੇ ਜ਼ਿੰਦਗੀ 'ਚ ਕੋਈ ਨਾ ਕੋਈ ਸਟ੍ਰੈਸ ਹੁੰਦੀ ਆ, ਕੋਈ ਉਹਦੀ ਪਿੱਛੇ ਜ਼ਿੰਦਗੀ ਦੀ ਕੋਈ ਬੀਤੀ ਉਹ ਗੱਲ ਐਸੀ ਕੋਈ ਹੁੰਦੀ ਆ, ਉਹਦਾ ਪਿੱਛਾ ਨਹੀਂ ਛੱਡਦੀ, ਉਹ ਮੁੜ ਕੇ ਆ ਜਾਂਦੀ ਆ, ਰਿਮਾਈਂਡ ਹੋਣ ਲੱਗ ਪੈਂਦੀ ਆ ਦਿਮਾਗ ਦੇ ਵਿੱਚ, ਉਹਨੂੰ ਕਹਿੰਦੇ ਅਵਸਾਦ। ਜਿਹੜੀ ਸਟ੍ਰੈਸ ਹੁੰਦੀ ਆ ਨਾ, ਉਹਨੂੰ ayurveda ਦੀ ਭਾਸ਼ਾ ਦੇ ਵਿੱਚ, ਸਾਡੀ ਭਾਸ਼ਾ ਦੇ ਵਿੱਚ ਕਹਿੰਦੇ ਆ ਅਵਸਾਦ ਹੋਣਾ। ਸੋ ਅਵਸਾਦ ਦਾ ਬਕਾਇਦਾ ਇਲਾਜ ਹੁੰਦਾ ਆ, ਇਹ ਨਹੀਂ ਹੈ ਕਿ ਇਹਦਾ ਇਲਾਜ ਨਹੀਂ ਹੁੰਦਾ। ਜਿਹੜੀ ਸਟ੍ਰੈਸ ਹੁੰਦੀ ਆ, ਹਾਈ ਸਟ੍ਰੈਸ ਹੁੰਦੀ ਆ, ਮਤਲਬ ਹਰ ਕੋਈ ਕਈਆਂ ਨੂੰ ਬਹੁਤ ਤਰ੍ਹਾਂ ਦੀ ਹੁੰਦੀ ਹੈ ਕਿ ਇੱਕ ਗੱਲ ਦਿਮਾਗ 'ਚ ਬਹਿ ਗਈ, ਉਹ ਚੱਲੀ ਜਾਣੀ ਚੱਲੀ ਜਾਣੀ, ਰਿਪੀਟ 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 ਰਿਪੀਟ। ਬੰਦਾ ਆਪ ਵੀ ਖੁਦ ਨੂੰ ਵੀ ਕੌ ਸ਼ਾਂਤ ਕਰਦਾ ਕਿ ਯਾਰ ਇਹ ਗੱਲ ਦਿਮਾਗ 'ਚੋਂ ਨਿਕਲ ਜਾਏ, ਮੇਰੀ ਗੱਲ ਦਿਮਾਗ 'ਚੋਂ ਨਿਕਲ ਜਾਏ, ਮੈਨੂੰ ਇਹਨਾਂ ਗੱਲ ਨੂੰ ਪਰੇਸ਼ਾਨੀਆਂ ਦੀ ਇਨਸਾਨ ਖੁਦ ਵੀ ਫੀਲ ਕਰਦਾ ਹੈ, ਪਰ ਉਹ ਗੱਲ ਨਹੀਂ ਪਿੱਛਾ ਛੱਡਦੀ, ਕਈ ਕਈ ਦਿਨ ਨਹੀਂ ਛੱਡਦੀ, ਕਈਆਂ ਇਹ ਤਾਂ ਬਹੁਤ ਲੰਮਾ ਲੰਮਾ ਜ਼ਿੰਦਗੀ ਦੇ ਵਿੱਚ ਉਹ ਗੱਲਾਂ ਪਿੱਛਾ ਨਹੀਂ ਛੱਡਦੀਆਂ। ਇਹਨੂੰ ਕਹਿੰਦੇ ਬਿਮਾਰੀ ਹੁੰਦੀ ਆ। ਇਹੀ ਜਿਹੜੀ ਬਿਮਾਰੀ ਗੱਲ ਅੰਦਰ ਰਿਪੀਟ ਹੋਈ ਜਾਣੀ, ਇਹ ਸਟ੍ਰੈਸ ਦਾ ਰੂਪ ਲੈ ਜਾਂਦੀ ਆ। ਕੋਈ ਵੀ ਜਿਹੜੀ ਗੱਲ ਆ ਉਹ ਦੋ ਚਾਰ ਵਾਰ ਤੋਂ ਜਦੋਂ ਵੱਧ ਅੰਦਰ ਰਿਪੀਟ ਹੁੰਦੀ ਆ, ਪੰਜ ਵਾਰੀ ਦਸ ਵਾਰੀ ਹੁੰਦੀ ਹੈ ਰਿਪੀਟ, ਉਹ ਸਟ੍ਰੈਸ ਦਾ ਰੂਪ ਲੈ ਜਾਂਦੀ ਆ। ਆਪਾਂ ਸਧਾਰਨ ਕਿਸੇ ਦੇ ਨਾਲ ਇੱਕ ਦੋ ਵਾਰੀ ਗੱਲ ਕੀਤੀ ਹੈ ਤੇ ਗੱਲ ਖਤਮ ਹੋ ਗਈ ਤੇ ਸਮਝ ਲਓ ਤੁਸੀਂ ਨਾਰਮਲ ਇਨਸਾਨ ਆ, ਕੋਈ ਐਸੀ ਗੱਲ ਨਹੀਂ। ਪਰ ਜਦੋਂ ਉਹੀ ਗੱਲ ਬਹੁਤਾ ਲੰਮਾ ਸਮਾਂ ਦਿਮਾਗ ਦੇ ਵਿੱਚ ਲੈਂਦੀ ਆ, ਵਾਰ-ਵਾਰ ਰਿਪੀਟ ਹੁੰਦੀ ਆ, ਇਹਦਾ ਮਤਲਬ ਆਪਾਂ ਸਟ੍ਰੈਸ ਦੇ ਸ਼ਿਕਾਰ ਸ਼ਿਕਾਰ ਹੋਏ ਆ। ਸੋ ਉਹਦੇ ਵਾਸਤੇ ਅਵਸਾਦ ਹੋ ਜਾਂਦਾ ਹੈ ਬ੍ਰੇਨ ਦੇ ਵਿੱਚ, ਉਹਦਾ ਵੀ ਇਲਾਜ ਹੁੰਦਾ ਹੈ। ਮੈਂ ਤੁਹਾਨੂੰ ਇਕੱਠਾ ਹੀ ਇਹ ਸਾਰੀ ਗੱਲ ਦਾ ਜਿਹੜਾ ਇਲਾਜ ਦੱਸ ਦੇਣਾ। ਸੋ ਦੋ ਤਰ੍ਹਾਂ ਦਾ ਇਲਾਜ ਦੱਸਣ ਲੱਗਾ ਮੈਂ। ਇੱਕ ਤੇ ਤ੍ਰਿਫਲਾ ਜ਼ਰੂਰ ਲੈਣਾ ਚਾਹੀਦਾ ਆ। ਤ੍ਰਿਫਲੇ ਦੇ ਨਾਲ ਆ ਜਿਹੜਾ ਪੇਟ ਆ ਉਹ ਸਾਫ਼ ਹੁੰਦਾ ਆ, ਪੇਟ ਸਖਤ ਨਹੀਂ ਹੁੰਦਾ, ਨਰਮ ਹੋ ਜਾਂਦਾ ਆ। ਪੇਟ ਨਰਮ ਹੋਣ ਦੇ ਨਾਲ ਸਟ੍ਰੈਸ ਘਟਦੀ ਆ, ਚਿੰਤਾ ਘਟਦੀ ਆ। ਜਦੋਂ ਪੇਟ ਨਰਮ ਹੋਏਗਾ ਨਾ ਤਾਂ ਫਿਰ ਲੀਵਰ ਦਾ ਬਹੁਤਾ ਜ਼ੋਰ ਨਹੀਂ ਲੱਗੇਗਾ। ਲੀਵਰ ਬਿਲਕੁਲ ਨਾਰਮਲੀ ਬੈਲੈਂਸ ਦੇ ਵਿੱਚ, ਜਿੱਦਾਂ ਲੀਵਰ ਨੂੰ ਕੰਮ ਕਰਨਾ ਚਾਹੀਦਾ ਉੱਦਾਂ ਹੀ ਕਰੂਗਾ, ਤੇ ਜਿਹੜਾ ਜਿਗਰ ਆ ਉਹ ਵੀ ਉੱਦਾਂ ਹੀ ਨਾਰਮਲ ਕੰਮ ਕਰੂਗਾ। ਪੇਟ ਸਾਫ਼ ਹੋ ਗਿਆ, ਫਿਰ ਨਾ ਲੀਵਰ ਨੂੰ ਜ਼ੋਰ ਲੱਗਣਾ ਨਾ ਦਿਲ ਨੂੰ ਜ਼ੋਰ ਲੱਗਣਾ। ਦੋਏ ਚੀਜ਼ਾਂ ਜਦੋਂ ਐਨ ਬਿਲਕੁਲ ਕੰਟਰੋਲ 'ਚ ਚੱਲਦੀਆਂ, ਬੈਲੈਂਸ ਦੇ ਵਿੱਚ ਚੱਲਦੀਆਂ, ਸਟ੍ਰੈਸ ਨਹੀਂ ਵਧਣੀ ਹੈ ਬਿਲਕੁਲ ਵੀ। ਬੰਦੇ ਜਿਹੜਾ ਦਿਮਾਗ ਆ ਉਹ ਸ਼ਾਂਤ ਰਹੇਗਾ, ਵਿਚਾਰ ਜਿਹੜੇ ਖਿਆਲ ਆ ਉਹ ਸ਼ਾਂਤ ਰਹਿਣਗੇ। ਜਿਹੜੇ ਖਿਆਲ ਹੁੰਦੇ ਆ, ਇਹ ਮੈਂ ਤੁਹਾਨੂੰ ayurveda ਦੀ ਭਾਸ਼ਾ ਤੋਂ ਅਲੱਗ ਤੋਂ ਵੀ ਚੀਜ਼ਾਂ ਦੱਸ ਦਿੰਦਾ। ਜਿਹੜੇ ਖਿਆਲ ਹੁੰਦੇ ਆ ਇਹ ਹਮੇਸ਼ਾ ਮਿਹਦੇ 'ਚ ਉੱਠਦੇ ਆ, ਇਹ ਮਹਿਸੂਸ ਦਿਮਾਗ ਦੇ ਵਿੱਚ ਕੀਤੇ ਜਾਂਦੇ ਆ, ਬਣਦੇ ਮਿਹਦੇ ਦੇ ਵਿੱਚ ਹੁੰਦੇ ਆ। ਸੋ ਇਸ ਕਰਕੇ ਜਿੱਦਾਂ ਦਾ ਭੋਜਨ ਹੁੰਦਾ ਹੈ ਉੱਦਾਂ ਦਾ ਮਨ ਹੁੰਦਾ ਹੈ। ਇਸ ਕਰਕੇ ਕਿਹਾ ਜਾਂਦਾ ਜੈਸਾ ਅੰਨ ਤੈਸਾ ਮਨ, ਜੈਸਾ ਪ੍ਰਾਣੀ ਤੈਸੇ ਪ੍ਰਾਣ। ਜਿੱਦਾਂ ਦਾ ਪਾਣੀ ਹੋਵੇ ਉੱਦਾਂ ਦੇ ਪ੍ਰਾਣ ਹੁੰਦੇ, ਜਿੱਦਾਂ ਦਾ ਅੰਨ ਹੋਵੇ ਉੱਦਾਂ ਦਾ ਮਨ ਹੁੰਦਾ। ਜਿਹੜਾ ਮਨ ਹੁੰਦਾ ਇਹ ਵਿਚਾਰ ਹੁੰਦੇ ਆ, ਤੇ ਜਿਹੜਾ ਅੰਨ ਆ ਉਹ ਮਿਹਦੇ 'ਚ ਹੁੰਦਾ ਆ। ਇਸ ਕਰਕੇ ਮਿਹਦੇ ਤੋਂ ਮਨ ਪੈਦਾ ਹੁੰਦਾ ਤੇ ਮਿਹਦੇ ਦੇ ਵਿੱਚੋਂ ਵਿਚਾਰ ਪੈਦਾ ਹੁੰਦੇ ਆ। ਉਹਨਾਂ ਵਿਚਾਰਾਂ ਦੀ ਜਿਹੜੀ ਵਿਚਾਰਸ਼ੀਲਤਾ ਆ, ਕੰਸੀਡਰਨੈਸ ਆ, ਉਹ ਬ੍ਰੇਨ 'ਚ ਹੁੰਦੀ ਆ। ਉਹਨਾਂ ਦੀ ਜਿਹੜੀ ਝਲਕ ਆ ਉਹ ਬ੍ਰੇਨ 'ਚ ਹੁੰਦੀ। ਉਹ ਮਹਿਸੂਸ ਜਿਹੜੇ ਪਕੜੇ ਜਾਂਦੇ ਆ, ਪੜ੍ਹੇ ਜਾਂਦੇ ਆ, ਜਿਹੜੇ ਰੀਡ ਕੀਤੇ ਜਾਂਦੇ ਆ, ਉਹ ਬ੍ਰੇਨ ਦੇ ਵਿੱਚ ਕੀਤੇ ਜਾਂਦੇ ਆ।
ਸੋ ਜਿਵੇਂ ਇੱਕ ਹੋਰ ਤੁਹਾਨੂੰ ਮੈਂ ਐਗਜ਼ਾਮਪਲ ਦੇ ਦਿੰਦਾ, ਗੱਲ ਮੇਰੀ ਵਿਸ਼ੇ ਤੋਂ ਥੋੜ੍ਹੀ ਜਿਹੀ ਉਲਟ ਹੋ ਜਾਣੀ, ਪਰ ਮੈਂ ਇੱਥੇ ਇੱਕ ਐਗਜ਼ਾਮਪਲ ਦੇ ਕੇ ਆਪਣੇ ਵਿਸ਼ੇ ਤੇ ਆ ਜਾਣਾ। ਜਿਵੇਂ ਇੱਕ ਕੰਪਿਊਟਰ ਹੁੰਦਾ ਆ, ਕੰਪਿਊਟਰ ਦਾ ਇੱਕ ਪ੍ਰੋਸੈਸਰ ਹੁੰਦਾ, ਪ੍ਰੋਸੈਸਰ ਦੇ ਵਿੱਚ ਹੀ ਸਾਰੇ ਕੋਡ ਹੁੰਦੇ ਆ, ਸਾਰੀ ਜਿਹੜੀ ਉਹਦੀ ਟਿਊਨਿੰਗ ਹੁੰਦੀ ਆ, ਪਰ ਉਹ ਜਿਹੜੀ ਰੀਡ ਆ ਉਹ ਸਕਰੀਨ ਤੇ ਕੀਤੀ ਜਾਂਦੀ ਆ। ਸਕਰੀਨ ਤੇ ਡਿਸਪਲੇ ਤੇ ਪਤਾ ਲੱਗਦਾ ਵੀ ਇਹਦੇ ਪਿੱਛੇ ਕੀ ਚੱਲਦਾ ਆ ਉਹਦੀ ਮਸ਼ੀਨ ਦੇ ਵਿੱਚ। ਇਸੇ ਤਰੀਕੇ ਨਾਲ ਜਿਹੜੇ ਕੋਡ ਆ ਉਹ ਮਿਹਦੇ 'ਚ ਹੁੰਦੇ ਆ, ਪਰ ਉਹ ਜਿਹੜੇ ਰੀਡ ਆ ਉਹ ਬ੍ਰੇਨ ਕਰਦਾ। ਮੈਂ ਆਪਣੀ ਗੱਲ ਤੇ ਮੇਨ ਤੇ ਆ ਜਾਵਾਂ ਦੁਬਾਰਾ ਪੁਆਇੰਟ ਤੇ। ਸੋ ਇਸ ਕਰਕੇ ਤ੍ਰਿਫਲਾ ਲੈਣਾ ਬਹੁਤ ਜ਼ਰੂਰੀ ਆ, ਉਹਦੇ ਨਾਲ ਮਿਹਦਾ ਜਿਹੜਾ ਆ ਉਹ ਨਰਮ ਹੋ ਜਾਏਗਾ ਤੇ ਤੁਹਾਡੀ ਜਿਹੜੀ ਬੀਪੀ ਦੀ ਪ੍ਰੋਬਲਮ ਆ ਉਹ ਲਗਭਗ ਅੱਸੀ ਪਰਸੈਂਟ ਮੈਂ ਕਹੂੰਗਾ, ਸੱਠ ਨਹੀਂ, ਸੱਤਰ ਨਹੀਂ, ਪੰਜਾਹ ਨਹੀਂ, ਅੱਸੀ ਪਰਸੈਂਟ, ਅੱਸੀ ਪਰਸੈਂਟ। ਮੇਰਾ ਤਜਰਬਾ ਆ, ਜਿਨ੍ਹਾਂ ਨੂੰ ਮੇਰੇ ਤੇ ਯਕੀਨ ਆ, ਹੁਣ ਤੱਕ ਅਸੀਂ ਲੱਖਾਂ ਲੋਕਾਂ ਦਾ ਇਲਾਜ ਕੀਤਾ, ਕਰੋੜਾਂ ਹੀ ਸਾਡੇ ਲੋਕ ਵਾਕਫ ਆ, ਸਾਡੇ ਮਿੱਤਰ ਆ, ਸਾਡੇ ਸੱਜਣ ਆ, ਸਾਡੇ ਪ੍ਰੇਮੀ ਆ, ਸਾਨੂੰ ਜਾਣਨ ਵਾਲੇ ਆ, ਸਾਨੂੰ ਪ੍ਰੇਮ ਕਰਨ ਵਾਲੇ ਆ, ਸਾਡੀਆਂ ਗੱਲਾਂ ਨੂੰ ਮੰਨਣ ਵਾਲੇ, ਜਿਨ੍ਹਾਂ ਨੇ ਸਾਡੇ ਨੁਸਖਿਆਂ ਨੂੰ ਅਪਣਾਇਆ, ਅੱਗੇ ਪ੍ਰਚਾਰ ਵੀ ਕੀਤਾ। ਸਭ ਨੂੰ ਪਤਾ ਹੋ ਸਕਦਾ, ਕਿਸੇ ਨਵੇਂ ਬੰਦੇ ਨੂੰ ਨਾ ਵੀ ਪਤਾ ਹੋਵੇ। ਸੋ ਇਸ ਕਰਕੇ ਜਿਹੜਾ ਤ੍ਰਿਫਲਾ ਹੈਗਾ ਆ ਉਹ ਆਪਣੀ ਜ਼ਿੰਦਗੀ ਦੇ ਵਿੱਚ ਲੈਣਾ ਸ਼ੁਰੂ ਕਰ ਲਓ। ਤ੍ਰਿਫਲੇ ਦੀ ਰੇਸ਼ੋ ਮੈਨੂੰ ਸਾਰੇ ਪੁੱਛਦੇ ਆ ਜੀ, ਤ੍ਰਿਫਲਾ ਬਾਬਾ ਜੀ ਬਣਿਆ ਬਣਾਇਆ ਲੈਣਾ ਚਾਹੀਦਾ ਜਾਂ ਆਪ ਬਣਾਉਣਾ ਚਾਹੀਦਾ? ਤ੍ਰਿਫਲਾ ਆਪ ਬਣਾ ਲੈਣਾ ਚਾਹੀਦਾ। ਜਿਹੜਾ ਬਣਿਆ ਬਣਾਇਆ ਹੁੰਦਾ ਉਹ 'ਚ ਬਹੁਤੀ ਜਾਨ ਨਹੀਂ ਹੁੰਦੀ ਹੈ, ਬਹੁਤ ਹਲਕੀ ਕਿਸਮ ਦਾ ਬਹੇੜਾ, ਜਿੱਦਾਂ ਕੋਈ ਸੁੱਕਾ ਡਿੱਗਿਆ ਆ ਆਮਲਾ ਹੁੰਦਾ ਆ ਥੱਲੇ, ਉਹਨੂੰ ਚੁੱਕ ਕੇ ਉਹ ਸਸਤੇ ਭਾਅ 'ਚ ਵੇਚ ਦਿੰਦੇ ਆ, ਖਰੀਦ ਲੈਂਦੇ, ਉਹ ਫਿਰ ਬਣਾ ਲੈਂਦੇ ਆ। ਇਸ ਕਰਕੇ ਜੇ ਆਪਾਂ ਤ੍ਰਿਫਲਾ ਬਣਾਉਣਾ ਹੋਵੇ, ਫਰਜ਼ ਕਰੋ ਆਪਾਂ ਅੱਧਾ ਕਿਲੋ ਤ੍ਰਿਫਲਾ ਬਣਾਉਣਾ ਹੈ, ਤਾਂ ਅੱਧਾ ਕਿਲੋ ਤ੍ਰਿਫਲਾ ਦੇ ਵਿੱਚ ਆਪਾਂ ਡੇਢ ਸੌ ਗ੍ਰਾਮ ਬਹੇੜਾ, ਡੇਢ ਸੌ ਗ੍ਰਾਮ ਹਰੜ ਤੇ ਦੋ ਸੌ ਗ੍ਰਾਮ ਸੁੱਕਾ ਆਮਲਾ। ਵੱਧ ਆਮਲਾ ਪਾ ਲੈਣਾ, ਬਾਕੀ ਥੋੜੇ ਅੱਧੇ ਅੱਧੇ ਕਰ ਲੈਣੇ ਆ, ਠੀਕ ਹੈ। ਇਸ ਪ੍ਰਕਾਰ ਦੇ ਨਾਲ ਜਿਹੜਾ ਤ੍ਰਿਫਲਾ ਹੈਗਾ ਆ ਉਹ ਕੁੱਟ ਪੀਹ ਕੇ ਤੁਹਾਨੂੰ ਸਾਰਿਆਂ ਨੂੰ ਬਣਾ ਲੈਣਾ ਚਾਹੀਦਾ ਆ। ਇਹ ਰੂਟੀਨ ਦੇ ਵਿੱਚ ਲੈਣਾ ਚਾਹੀਦਾ ਆ। ਕੋਈ ਇਹ ਨਹੀਂ ਗਾ ਕਿ ਹਫਤਾ ਦੋ ਹਫਤੇ ਲੈ ਲਏ, ਤਿੰਨ ਹਫਤੇ ਲੈ ਲਏ, ਮਹੀਨਾ ਦੋ ਮਹੀਨੇ ਤਿੰਨ ਮਹੀਨੇ ਲੈ ਲਏ, ਮੁੜ ਕੇ ਛੱਡ ਦਿੱਤਾ। ਘੱਟੋ ਘੱਟ ਇੱਕ ਸਾਲ, ਇੱਕ ਸਾਲ ਆਪਾਂ ਲਗਾਤਾਰ ਤ੍ਰਿਫਲਾ ਲੈ ਲਈਏ ਨਾ, ਕੋਈ ਇੱਕ ਸਾਲ ਬਹੁਤਾ ਨਹੀਂ ਹੁੰਦਾ ਹੈ, ਤਾਂ ਸਰੀਰ 'ਚ ਬੋਡੀ 'ਚ ਕੋਈ ਬਿਮਾਰੀ ਵੀ ਰਹਿੰਦੀ ਨਹੀਂ ਹੈ। ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਵਹਿਮ ਨਹੀਂ ਕਰਨਾ ਚਾਹੀਦਾ, ਭਰਮ ਨਹੀਂ ਕਰਨਾ ਚਾਹੀਦਾ, ਸੰਸਾ ਨਹੀਂ ਕਰਨਾ ਚਾਹੀਦਾ। ਜਿਹੜਾ ਮਨੁੱਖ ਲਗਾਤਾਰ ਇੱਕ ਸਾਲ ਤ੍ਰਿਫਲਾ ਲੈ ਲੈਂਦਾ ਹੈ ਨਾ, ਉਹਨੂੰ ਉਹਦੇ ਜੀਵਨ 'ਚ ਬਿਮਾਰੀ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਰਹਿੰਦੀ ਨਹੀਂ ਆ, ਠੀਕ ਹੈ। ਸੋ ਜਿਹੜੀ ਇਸ ਬਿਮਾਰੀ ਦੀ, ਜਿਹੜੀ ਬੀਪੀ ਦੀ ਹਾਈ ਬਲੱਡ ਪ੍ਰੈਸ਼ਰ ਦੀ ਬਿਮਾਰੀ ਆ, ਇਹਦਾ ਅੰਗਰੇਜ਼ੀ ਦਵਾਈਆਂ ਦੇ ਵਿੱਚ ਇਲਾਜ ਕੋਈ ਵੀ ਮੁਮਕਿਨ ਨਹੀਂ ਹੈ। ਅੰਗਰੇਜ਼ੀ ਦਵਾਈਆਂ ਦੇ ਵਿੱਚ ਜਿਹੜੀ ਅੰਗਰੇਜ਼ੀ ਗੋਲੀ ਦਿੱਤੀ ਜਾਂਦੀ ਆ ਬੀਪੀ ਦੇ ਵਾਸਤੇ, ਉਹਦਾ ਜਿਹੜਾ ਅਸਰ ਹੁੰਦਾ ਆ ਉਹ ਅੱਠਾਂ ਨੌਆਂ ਘੰਟਿਆਂ ਲਈ ਹੁੰਦਾ ਆ। ਸਵੇਰ ਨੂੰ ਖਾ ਲਈ ਹੈ ਤਾਂ ਦੂਜੇ ਦਿਨ ਸਵੇਰ ਨੂੰ ਖਾਣੀ ਪੈਣੀ, ਚੌਵੀਆਂ ਘੰਟਿਆਂ ਬਾਅਦ ਲੈਣੀ ਪੈਣੀ ਹੈ। ਕਈਆਂ ਨੂੰ ਦਿਨ 'ਚ ਦੋ ਵਾਰੀ ਵੀ ਲੈਣੀ ਪੈਂਦੀ ਹੈ। ਜੇ ਸਵੇਰ ਨੂੰ ਛੇ ਵਜੇ ਖਾ ਲਈ ਹੈ ਤਾਂ ਸ਼ਾਮ ਨੂੰ ਵੀ ਛੇ ਵਜੇ ਲੈਂਦੇ ਆ, ਠੀਕ ਹੈ। ਸੋ ਇਸ ਕਰਕੇ ਗੋਲੀ ਦੇ ਉੱਤੇ ਡਿਪੈਂਡ ਰਹਿੰਦੇ ਆ, ਜੇ ਗੋਲੀ ਨਹੀਂ ਖਾਧੀ ਤਾਂ ਉਸ ਵੇਲੇ ਬੀਪੀ ਵੱਧ ਜਾਣਾ, ਠੀਕ ਹੈ।
ਆਪਾਂ ਜਿਹੜਾ ਦੇਸੀ ਇਲਾਜ ਦੱਸ ਰਹੇ ਆ ayurveda ਦੇ ਵਿੱਚ, ਇਹਦੇ ਨਾਲ ਜਿਹੜਾ ਇਹ ਸਾਡੀ ਬਿਮਾਰੀ ਜਿਹੜੀ ਕਿਉਰ ਹੋ ਜਾਣੀ, ਕਿਉਰ ਦਾ ਮਤਲਬ ਕਿ ਪੱਕਾ ਇਲਾਜ ਹੋ ਜਾਣਾ, ਹਟ ਜਾਣੀ ਆ। ਜਿਹੜਾ ਸਰੀਰ ਦੇ ਵਿੱਚ ਵਿਗਾੜ ਹੋਣ ਕਰਕੇ, ਨੁਕਸ ਹੋਣ ਕਰਕੇ ਇਹ ਬਿਮਾਰੀ ਪੈਦਾ ਹੋ ਰਹੀ ਆ, ਉਹ ਨੁਕਸ ਖਤਮ ਹੋ ਜਾਣਾ, ਠੀਕ ਆ। ਜਿਹੜੀ ਅੰਗਰੇਜ਼ੀ ਦਵਾਈ ਆ ਉਹ ਟੈਂਪਰੇਰੀ ਮਾੜਾ ਜਿਹਾ ਬਿਮਾਰੀ ਨੂੰ ਹੋਲਡ ਕਰਦੀ ਆ, ਮਾੜਾ ਜਿਹਾ ਬਿਮਾਰੀ ਨੂੰ ਘੱਟ ਕਰਦੀ ਆ, ਪਰ ਨੁਕਸ ਨੂੰ ਨਹੀਂ ਖਤਮ ਕਰਦੀ, ਨਾ ਉਹ ਨੁਕਸ ਨੂੰ ਫੜਦੀ ਆ। ਦੇਸੀ ਦਵਾਈ ਨੇ ਨੁਕਸ ਖਤਮ ਕਰ ਦੇਣਾ। ਜਦ ਜੜ ਪੱਟ ਹੋ ਜਾਣੀ ਤਾਂ ਦਰਖਤ ਨੇ ਆਪੇ ਸੁੱਕ ਜਾਣਾ, ਬਿਮਾਰੀ ਨੇ ਆਪਣੇ ਆਪੇ ਸੁੱਕ ਜਾਣਾ। ਹੁਣ ਮੈਂ ਤੁਹਾਨੂੰ ਦੂਜੇ ਨੰਬਰ ਦੇ ਉੱਤੇ ਇਹ ਤ੍ਰਿਫਲਾ ਤੇ ਮੈਂ ਦੱਸਿਆ ਹੀ ਦਿੱਤਾ ਆ, ਇਹ ਤੇ ਚਲੋ ਲੈਣਾ ਹੀ ਆ, ਸਪੋਰਟਿਵ ਚੀਜ਼ ਆ, ਨਾਲ ਸਹਾਇਕ ਚੀਜ਼ ਆ। ਜਿਹੜੀ ਮੇਨ ਚੀਜ਼ ਤੁਹਾਨੂੰ ਮੈਂ ਦੱਸਣ ਲੱਗਾ ਜਿਹਦੇ ਨਾਲ ਇਹ ਹਾਈ ਬਲੱਡ ਪ੍ਰੈਸ਼ਰ ਦੀ ਬਿਮਾਰੀ ਜਿਹੜੀ ਆ ਠੀਕ ਹੋਣੀ ਆ, ਹਟਣੀ ਆ, ਉਹ ਚੀਜ਼ ਕਿਹੜੀ ਆ? ਹੁਣ ਜਿਹੜਾ ਤੁਹਾਨੂੰ ਮੈਂ ਇਹਦਾ ਇਲਾਜ ਦੱਸਣ ਲੱਗਾ, ਉਹ ਮੇਨ ਇਲਾਜ ਤੁਹਾਨੂੰ ਮੈਂ ਦੱਸਣ ਲੱਗਾ। ਅਸੀਂ ਲੈਣੀ ਹੈ ਜੀ ਪ੍ਰਵਾਲ ਪਿਸ਼ਟੀ। ਪ੍ਰਵਾਲ ਪਿਸ਼ਟੀ ਬਾਜ਼ਾਰ ਚੋਂ ਵੀ ਮਿਲ ਜਾਂਦੀ ਹੈ, ਬਾਜ਼ਾਰੂ ਸ਼ੀਸ਼ੀਆਂ ਦੇ ਵਿੱਚ ਵੀ ਮਿਲ ਜਾਂਦੀ ਹੈ, ਠੀਕ ਹੈ ਜੀ। ਜਿਹੜੀ ਅਸੀਂ ਵਰਤਦੇ ਆ, ਅਸੀਂ ਆਪ ਜਿਹੜੀ ਤਿਆਰ ਕੀਤੀ ਹੋਈ, ਜਿਹੜੇ ਕਾਰੀਗਰ ਤਿਆਰ ਕਰਦੇ ਇਹਦੀ ਪ੍ਰਵਾਲ ਪਿਸ਼ਟੀ ਨੂੰ ਤਿਆਰ ਕਰਦੇ ਆ, ਮੂੰਗੇ ਨੂੰ ਲਿਆ ਕੇ ਉਹਨੂੰ ਖਰਲ ਦੇ ਵਿੱਚ ਪਾ ਕੇ ਉਹਦੇ ਵਿੱਚ ਗੁਲਾਬ ਜਲ ਪਾਈ ਜਾਣਾ ਤੇ ਉਹਨੂੰ ਪੀਸੀ ਜਾਣਾ। ਇਹ ਜਿਹੜਾ ਪ੍ਰੋਸੈਸ ਹੁੰਦਾ ਆ ਲਗਭਗ ਇੱਕ ਮਹੀਨੇ ਦਾ ਹੁੰਦਾ ਆ। ਅੱਗੇ ਤਾਂ ਹੱਥੀਂ ਬਣਾਉਂਦੇ ਸੀ ਰਗੜਾਈ ਰਗੜਾਈ ਕਰਕੇ, ਅੱਜ ਕੱਲ੍ਹ ਮਸ਼ੀਨਾਂ ਆ ਗਈਆਂ, ਉਹ ਘੋਟਣੇ ਛੋਟੇ ਛੋਟੇ ਆ ਗਈਆਂ ਖਰਲਾਂ ਮਸ਼ੀਨਾਂ, ਤੋਂ ਮਸ਼ੀਨ 'ਚ ਪਾ ਦਿੰਦੇ ਆ, ਉੱਤੋਂ ਤਿਪਕਾ ਤਿਪਕਾ ਗੁਲਾਬ ਜਲ ਦਾ ਵਿੱਚ ਪੈਂਦਾ ਰਹਿੰਦਾ ਆ ਤੇ ਉਹ ਮਸ਼ੀਨ ਚੱਲਦੀ ਰਹਿੰਦੀ ਹੈ ਦਿਨ ਰਾਤ, ਠੀਕ ਆ। ਤੇ ਉਹ ਤੀਹਾਂ ਦਿਨਾਂ ਦੇ ਵਿੱਚ ਐਂ ਚੰਗੀ ਤਰ੍ਹਾਂ ਮਰ ਜਾਂਦੀ ਆ, ਐਦਾਂ ਹੀ ਰਗੜ ਹੋ ਹੋ ਕੇ ਮਾਰ ਦੇਣੀ ਆ। ਜਿਹੜੀ ਮੂੰਗਾ ਹੁੰਦਾ, ਮੂੰਗਾ ਉਹਦਾ ਰਤਨ ਹੁੰਦਾ ਆ। ਮੂੰਗੇ ਦੀ ਮਾਲਾ ਵੀ ਬਣਦੀ ਆ, ਮੂੰਗਾ ਮੁੰਦੀ ਦੇ ਵਿੱਚ ਨਗ ਦੇ ਰੂਪ ਦੇ ਵਿੱਚ ਵੀ ਪਹਿਨਿਆ ਜਾਂਦਾ। ਮੂੰਗਾ ਜਿਹੜਾ ਹੁੰਦਾ ਆ ਇਹ ਸਮੁੰਦਰ ਦੇ ਵਿੱਚ ਇੱਕ ਜੀਵ ਦੁਆਰਾ ਬਣਾਇਆ ਜਾਂਦਾ ਆ। ਉਹ ਜੀਵ ਇਹਨੂੰ ਬਣਾਉਂਦਾ ਰਹਿੰਦਾ, ਫਿਰ ਜੀਵ ਮਰ ਜਾਂਦਾ ਤੇ ਫਿਰ ਵਿੱਚੋਂ ਮੂੰਗਾ ਜਿਹੜਾ ਆ ਉਹ ਤਿਆਰ ਹੋ ਜਾਂਦਾ। ਇਹਦੀ ਲੰਮੀ ਚੌੜੀ ਸਟੋਰੀ ਆ, ਉਹ ਮੈਂ ਤੁਹਾਨੂੰ ਕਿਤੇ ਫੇਰ ਸੁਣਾਵਾਂਗਾ, ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਉਸ ਮੂੰਗੇ ਨੂੰ ਖਰਲ ਦੇ ਵਿੱਚ ਇੱਕ ਮਹੀਨਾ ਪਾ ਕੇ ਖਰਲ ਕਰੀਦਾ, ਗੁਲਾਬ ਜਲ ਪਾ ਕੇ, ਫਿਰ ਉਹਦੀ ਗੁਲਾਬੀ ਰੰਗ ਦੀ ਪਿਸ਼ਟੀ ਬਣਦੀ ਆ, ਉਹਨੂੰ ਕਹਿੰਦੇ ਆ ਪ੍ਰਵਾਲ ਪਿਸ਼ਟੀ। ਇਹ ਪ੍ਰਵਾਲ ਪਿਸ਼ਟੀ ਬਾਜ਼ਾਰ ਦੇ ਵਿੱਚ ਵੀ ਮਿਲ ਜਾਂਦੀ ਆ, ਚਲੋ ਸਾਡੇ ਕੋਲੋਂ ਤੇ ਮਿਲ ਹੀ ਜਾਣੀ ਹੈ, ਜੇ ਕਿਸੇ ਨੇ ਲੈਣੀ ਹੋਵੇ ਤਾਂ ਹੁਕਮ ਕਰ ਦਿਓ, ਭੇਜ ਵੀ ਦਿਆਂਗੇ, ਦਵਾਈ ਵੀ ਬਣਾ ਕੇ ਸਾਰੀ ਭੇਜ ਦਿਆਂਗੇ। ਇਹ ਪ੍ਰਵਾਲ ਪਿਸ਼ਟੀ ਆਪਾਂ ਲੈਣੀ ਆ, ਠੀਕ ਆ। ਪ੍ਰਵਾਲ ਪਿਸ਼ਟੀ ਲੈਣੀ ਆ ਦੋ ਤੋਲੇ। ਦੋ ਤੋਲੇ ਦਾ ਮਤਲਬ ਹੈ ਵੀਹ ਗ੍ਰਾਮ। ਵੀਹ ਗ੍ਰਾਮ ਪ੍ਰਵਾਲ ਪਿਸ਼ਟੀ ਲੈਣੀ ਆ ਤੇ ਇਹਦੇ ਵਿੱਚ ਆਪਾਂ ਲੈਣੀ ਆ ਸਿਗਾਰ ਦਾਲ ਚੀਨੀ। ਸਿਗਾਰ ਦਾਲ ਚੀਨੀ ਇੱਕ ਖਾਸ ਕਿਸਮ ਦੀ ਗੋਲ ਮੋਟੀ ਛਿੱਲ ਵਾਲੀ ਗੋਲ ਮਿੱਠੀ ਦਾਲ ਚੀਨੀ ਹੁੰਦੀ ਆ, ਮਿੱਠੀ ਦਾਲ ਚੀਨੀ ਹੁੰਦੀ ਆ। ਇੱਕ ਦਾਲ ਚੀਨੀ ਹੁੰਦੀ ਆ, ਰਸੋਈਆਂ ਦੇ ਵਿੱਚ ਮਸਾਲਿਆਂ ਦੇ ਰੂਪ ਦੇ ਵਿੱਚ ਦਾਲ ਚੀਨੀ ਵਰਤੀ ਜਾਂਦੀ ਆ। ਉਹ ਪਤਲੀ ਸਕਿਨ ਵਾਲੀ ਦਾਲ ਚੀਨੀ ਹੁੰਦੀ ਆ ਤੇ ਜਦੋਂ ਉਹਨੂੰ ਤੋੜ ਕੇ ਮੂੰਹ 'ਚ ਪਾਓ ਉਹਦਾ ਫਲੇਵਰ ਬਹੁਤ ਹੁੰਦਾ ਆ, ਬਹੁਤ ਮੂੰਹ ਨੂੰ ਤਿੱਖਾ ਫਲੇਵਰ ਲੱਗਦਾ ਆ, ਤਿੱਖੇ ਸਵਾਦ ਦੀ, ਕੜਵੇ ਸਵਾਦ ਦੀ ਹੁੰਦੀ ਆ। ਉਹ ਦਾਲਾਂ ਸਬਜ਼ੀਆਂ ਦੇ ਵਿੱਚ ਬਣਾਈ ਪਾਈ ਜਾਂਦੀ ਆ, ਦਾਲਾਂ ਸਬਜ਼ੀਆਂ ਦਾ ਫਲੇਵਰ ਤੇਜ਼ ਕਰਨ ਵਾਸਤੇ।
ਪਾਈ ਜਾਂਦੀ ਆ। ਜਿਹੜੀ ਸਿਗਾਰ ਦਾਲਚੀਨੀ ਹੁੰਦੀ ਆ, ਇਹ ਦਵਾਈਆਂ 'ਚ ਵਰਤੀ ਜਾਂਦੀ ਆ, ਮਿੱਠੇ ਫਲੇਵਰ ਦੀ ਹੁੰਦੀ ਆ। ਸਿਗਾਰ ਦਾਲਚੀਨੀ ਦਾ ਤੇ ਰਸੋਈ ਵਾਲੀ ਦਾਲਚੀਨੀ ਦਾ ਜਿਹੜਾ ਅੰਤਰ ਆ, ਉਹ ਖਾਧੇ ਤੇ ਪਤਾ ਐ ਸਪਸ਼ਟ ਲੱਗ ਜਾਂਦਾ, ਅਣਜਾਣ ਬੰਦੇ ਨੂੰ ਵੀ ਪਤਾ ਲੱਗ ਜਾਂਦਾ ਵੀ ਦਾਲਚੀਨੀ ਕਿਹੜੀ ਆ। ਜਿਹੜੀ ਸਿਗਾਰ ਦਾਲਚੀਨੀ ਹੁੰਦੀ ਆ, ਜੇ ਉਹਦਾ ਛੋਟਾ ਜਿਹਾ ਟੁਕੜਾ ਆਪਾਂ ਤੋੜ ਕੇ ਮੂੰਹ ਦੇ ਵਿੱਚ ਪਾਈਏ ਤੇ ਉਹਨੂੰ ਚਿੱਥੀਏ, ਤਾਂ ਉਸੇ ਵੇਲੇ ਐਟ ਈ ਟਾਈਮ ਜਦੋਂ ਮੂੰਹ 'ਚ ਪਾ ਕੇ ਚਿੱਥਿਆ ਮਾੜਾ ਜਿਹਾ, ਉਸੇ ਵੇਲੇ ਮੂੰਹ ਦੇ ਵਿੱਚ ਜੈਲ ਬਣ ਜਾਂਦੀ ਆ। ਮੂੰਹ ਦੇ ਵਿੱਚ ਜੈਲ ਬਣਨੀ ਸ਼ੁਰੂ ਹੋ ਜਾਂਦੀ, ਬਿਲਕੁਲ ਗੂੰਦ ਵਰਗੀ ਜੈਲ ਬਣ ਜਾਂਦੀ ਮੂੰਹ ਦੇ ਵਿੱਚ, ਤੇ ਮਿਠਾਸ, ਮਿੱਠੇਪਨ ਦਾ ਸਵਾਦ ਆਉਂਦਾ ਆ ਉਸ ਦਾਲਚੀਨੀ ਦੇ ਵਿੱਚੋਂ। ਮਿੱਠੇਪਨ ਦਾ ਨਾ ਵੀ ਸਵਾਦ ਆਵੇ, ਮੂੰਹ ਦੇ ਵਿੱਚ ਜੈਲ ਬਣ ਜਾਣੀ ਆ। ਸਭ ਤੋਂ ਵੱਡੀ ਨਿਸ਼ਾਨੀ ਇਹ ਜੈਲ ਬਣ ਜਾਣੀ ਆ। ਜਿਹੜੀ ਘਰੇਲੂ ਦਾਲਚੀਨੀ ਹੁੰਦੀ ਰਸੋਈ ਵਾਲੀ, ਇਹਨੂੰ ਤੋੜ ਕੇ ਮੂੰਹ ਦੇ ਵਿੱਚ ਪਾ ਕੇ ਚਿੱਥੋ ਖਾਓ, ਤਾਂ ਇਹਦੀ ਜਿਹੜੀ ਜੈਲ ਆ ਉਹ ਨਹੀਂ ਬਣਦੀ, ਇਹਦੀ ਜੈਲ ਨਹੀਂ ਬਣਦੀ ਹੈ। ਬਸ ਇਹੀ ਨਿਸ਼ਾਨੀ ਹੈ ਇਹਦੀ। ਜਿੱਥੋਂ ਮਰਜ਼ੀ ਲੈ ਲਓ, ਸਾਡੇ ਕੋਲ ਬਥੇਰੀ, ਸਾਡੇ ਕੋਲੋਂ ਲੈ ਲਓ। ਇੱਥੇ ਮੇਰੇ ਕੋਲ ਆ ਜਾਂਦੇ ਮਰੀਜ਼, ਗੱਲ ਕਰਦੇ ਆ ਜਦੋਂ ਮੈਨੂੰ ਪੁੱਛਦੇ ਆ ਵੀ ਬਾਬਾ ਜੀ ਇਸ ਸਿਗਾਰ ਦਾਲਚੀਨੀ ਬਾਰੇ ਬਹੁਤ ਵਾਰੀ ਸਾਡੇ ਗੱਲ ਹੁੰਦੀ, ਤੇ ਮੈਂ ਖਾਸ ਕਰਕੇ ਰੱਖੀ ਹੋ ਆ, ਮੈਂ ਸਾਰਿਆਂ ਨੂੰ ਟੇਸਟ ਕਰਵਾਉਂਦਾ ਹੁੰਦਾ, ਖਿਲਾਉਂਦਾ ਹੁੰਦਾ ਕਿ ਖਾਓ, ਖਾ ਕੇ ਦੇਖੋ ਮੂੰਹ ਦੇ ਵਿੱਚ ਜੈਲ ਬਣਦੀ ਆ ਕਿ ਨਹੀਂ ਬਣਦੀ ਆ। ਤਾਂ ਸਾਰੇ ਮੇਰੇ ਕੋਲ ਜਿਹੜੇ ਇੱਥੇ ਔਨ ਚੇਅਰ ਆ ਕੇ ਬਹਿ ਕੇ ਮੇਰੇ ਨਾਲ ਗੱਲਾਂ ਬਾਤਾਂ ਕਰਕੇ ਜਾਂਦੇ ਆ, ਉਹ ਫਿਰ ਕਹਿੰਦੇ ਬਾਬਾ ਜੀ ਜੈਲ ਬਣਦੀ ਆ, ਪ੍ਰਤੱਖ ਬਣਦੀ ਆ। ਉਹ ਦਾਲਚੀਨੀ ਲੈਣੀ ਆ, ਉਹ ਦਾਲਚੀਨੀ ਦੇ ਵਿੱਚ ਗੁਣ ਆ। ਜਦੋਂ ਉਹਦੀ ਜਿਹੜੀ ਜੈਲ ਆ ਨਾ, ਉਹ ਪੂਰੇ ਬਲੱਡ ਦੇ ਵਿੱਚੋਂ ਜਿਹੜੇ ਚਰਬੀ ਵਾਲੇ ਸੈੱਲ ਆ ਉਹਨਾਂ ਨੂੰ ਸੋਖ ਲੈਂਦੀ, ਖਤਮ ਕਰ ਦਿੰਦੀ ਆ। ਜਿਹੜਾ ਸਾਡੇ ਬਲੱਡ ਦੇ ਵਿੱਚ ਅਮਲਵਾਤ ਆ ਰਿਹਾ ਆ ਬਣ ਕੇ ਮਿਹਦੇ ਤੋਂ, ਉਹਨੂੰ ਇਹ ਚੁਗ ਲੈਂਦੀ ਆ ਜਿਹੜੀ ਸਿਗਾਰ ਦਾਲਚੀਨੀ ਹੁੰਦੀ ਆ। ਜੁਆਇੰਟਾਂ ਦੇ ਵਿੱਚ, ਬਲੱਡ ਦੇ ਵਿੱਚ ਅਮਲਵਾਤ ਨੂੰ ਜਮ੍ਹਾਂ ਨਹੀਂ ਹੋਣ ਦਿੰਦੀ ਹੈ ਜਿਹੜੀ ਸਿਗਾਰ ਦਾਲਚੀਨੀ ਹੁੰਦੀ ਹੈ। ਸੋ ਇਸ ਕਰਕੇ ਸਿਗਾਰ ਦਾਲਚੀਨੀ ਦਾ ਆਪਾਂ ਪਾਊਡਰ ਲੈ ਲੈਣਾ ਪੰਜਾਹ ਗ੍ਰਾਮ, ਪੰਸਾਰੀ ਦੇ ਨਹੀਂ ਲੈਣਾ ਹੈ ਮਿਲਣਾ, ਪੰਸਾਰੀ ਦੇ ਸਾਬਤੀ ਦਾਲਚੀਨੀ ਲੈ ਕੇ ਆਣੀ ਆ। ਖਾ ਕੇ ਚੈੱਕ ਕਰਕੇ ਪੰਸਾਰੀ ਨੂੰ ਜਾ ਕੇ ਕਹਿਣਾ ਕਿ ਸਾਨੂੰ ਸਿਗਾਰ ਦਾਲਚੀਨੀ ਦੇ। ਜਦੋਂ ਦੇਣੀ ਹੈ ਤੇ ਤੋੜ ਕੇ ਮੂੰਹ 'ਚ ਪਾ ਕੇ ਉਸ ਵੇਲੇ ਚੈੱਕ ਕਰ ਲੈਣੀ ਵੀ ਜੈਲ ਬਣਦੀ ਆ। ਜੇ ਨਹੀਂ ਬਣਦੀ ਤਾਂ ਉਹਨੂੰ ਕਹਿਣਾ ਆ ਵੀ ਇਹਦੀ ਜੈਲ ਨਹੀਂ ਬਣਦੀ, ਮੈਨੂੰ ਸਿਗਾਰ ਦਾਲਚੀਨੀ ਦੇ, ਕਿਉਂਕਿ ਸਿਗਾਰ ਦਾਲਚੀਨੀ ਦੀ ਜੈਲ ਬਣਨੀ ਆ ਪੱਕੀ, ਸਿਗਾਰ ਦਾਲਚੀਨੀ ਦੀ ਜੈਲ ਬਣਨੀ ਆ, ਠੀਕ ਹੈ ਨਾ। ਸੋ ਇਸ ਕਰਕੇ ਸਿਗਾਰ ਦਾਲਚੀਨੀ ਲੈਣੀ ਆ, ਉਹਨੂੰ ਲਿਆ ਕੇ ਆਪ ਮਿਕਸੀ ਦੇ ਵਿੱਚ ਪੀਹ ਲੈਣਾ। ਪੰਜਾਹ ਗ੍ਰਾਮ ਸਿਗਾਰ ਦਾਲਚੀਨੀ ਲਿਆ ਕੇ ਉਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਹ ਕੇ ਉਹ ਪ੍ਰਵਾਲ ਪਿਸ਼ਟੀ ਐ ਚੰਗੀ ਤਰ੍ਹਾਂ ਰਲਾ ਦੇਣੀ ਚਮਚੇ ਦੇ ਨਾਲ, ਐਨ ਚੰਗੀ ਤਰ੍ਹਾਂ ਰਲਾ ਕੇ ਫਿਰ ਉਹਦਾ ਜਿਹੜਾ ਅੱਧਾ ਚਮਚਾ ਆ, ਸਵੇਰੇ ਸ਼ਾਮ, ਚਾਹੇ ਕੋਸੇ ਪਾਣੀ ਦੇ ਨਾਲ ਲੈ ਲਓ, ਚਾਹੇ ਕੋਸੇ ਦੁੱਧ ਦੇ ਨਾਲ ਲੈ ਲਓ, ਜਿੱਦਾਂ ਮਨ ਕਰਦਾ ਉਦਾਂ ਹੀ ਲੈ ਲਓ। ਸਵੇਰੇ ਸ਼ਾਮ ਦੋ ਟਾਈਮ ਲਗਭਗ ਚਾਰ ਪੰਜ ਮਹੀਨੇ ਖਾ ਲਓ ਲਗਾਤਾਰ। ਪੰਜਾਹ ਗ੍ਰਾਮ ਦੇ ਨਾਲ ਲਗਭਗ ਤੁਹਾਡਾ ਦਸ ਕੁ ਦਿਨ ਨਿਕਲਣੇ ਆ, ਡੇਢ ਸੌ ਗ੍ਰਾਮ ਦੇ ਨਾਲ ਮਹੀਨਾ ਨਿਕਲ ਜਾਂਦਾ ਆ। ਜੇ ਅਸੀਂ ਕਿਸੇ ਨੂੰ ਦਵਾਈ ਦਈਏ ਤੇ ਢਾਈ ਸੌ ਗ੍ਰਾਮ ਦਵਾਈ ਦੇ ਦਈਦੀ ਆ ਬਣਾ ਕੇ, ਜਦੋਂ ਵੀ ਕਿਸੇ ਨੂੰ ਦੇਈਦੀ ਆ। ਸੋ ਇਸ ਕਰਕੇ ਇਹ ਜਿਹੜੇ ਨੁਸਖੇ ਤੁਹਾਨੂੰ ਮੈਂ ਦੱਸੇ ਆ, ਇਹ ਹੁਣ ਜੇ ਕੋਈ ਕਹੇ ਕਿ ਸਾਨੂੰ ਰੀਲ ਬਣਾ ਕੇ ਗੱਲ ਸਮਝਾ ਦਿਓ ਸਾਰੀ ਇੱਕ ਮਿੰਟ ਦੀ ਰੀਲ 'ਚ, ਇਦਾਂ ਨਹੀਂ ਗੱਲ ਕਰ ਹੁੰਦੀ ਹੈ। ਸੋ ਇਸ ਕਰਕੇ ਸਾਰੀ ਜਿਹੜੀ ਦਰੁਸਤ ਗੱਲ ਆ, ਮੈਂ ਵੀ ਸਮਾਂ ਕੱਢ ਕੇ ਤੁਹਾਨੂੰ ਗੱਲ ਦੱਸੀ ਆ ਆਪਣਾ ਕੀਮਤੀ, ਤੇ ਤੁਸੀਂ ਵੀ ਆਪਣਾ ਕੀਮਤੀ ਜਿਹੜਾ ਸਮਾਂ ਕੱਢ ਕੇ ਆ ਉਹ ਇਸ ਗੱਲ ਨੂੰ ਸੁਣ ਕੇ ਲਾਹਾ ਲਓ ਤੇ ਆਪਣਾ ਜਿਹੜਾ ਇਲਾਜ ਤੁਸੀਂ ਇਸ ਤਰ੍ਹਾਂ ਕਰ ਸਕਦੇ ਆ। ਜੇ ਨਹੀਂ ਤੁਹਾਡੇ ਕੋਲ ਦਵਾਈ ਬਣਾਉਣ ਦਾ ਟਾਈਮ, ਤਾਂ ਤੁਸੀਂ ਸਾਨੂੰ ਹੁਕਮ ਲਾ ਦਿਓ, ਅਸੀਂ ਤੁਹਾਨੂੰ ਬਣੀ ਬਣਾ ਕੇ ਵੀ ਜਿਹੜੀ ਇਹ ਦਵਾਈ ਆ ਉਹ ਤੁਹਾਡੇ ਤੱਕ ਪਹੁੰਚਾ ਦਿਆਂਗੇ। ਸੋ ਜੇ ਕਿਸੇ ਵੀਰ ਨੇ ਕੋਈ ਗੱਲ ਜ਼ਰੂਰੀ ਕਰਨੀ ਹੋਵੇ ਤਾਂ ਥੱਲੇ ਟੈਲੀਫੋਨ ਨੰਬਰ ਜਿਹੜਾ ਆ ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਛੱਬੀ ਅਠਤਾਲੀ ਮੈਂ ਦਿੱਤਾ ਹੋਇਆ, ਉਹ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਸੋ ਕਿਸੇ ਦਾ ਕੋਈ ਸਵਾਲ ਹੋਵੇ ਉਹ ਵੀ ਕਰ ਸਕਦਾ, ਜਿਹੜੇ ਬਾਕੀ ਹੋਰ ਸਵਾਲ ਆ ਰਹੇ ਆ ਉਹਦੇ ਵੀ ਮੈਂ ਜਵਾਬ ਦੇ ਦਿਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।